ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਪਾਂ ਆਪਣੇ ਮਾਈਂਡ ਨੂੰ ਕਿੱਦਾਂ ਸਟਰੋਂਗ ਕਰ ਸਕਦੇ ਹਾਂ। ਅਗਰ ਮਨ ਸਟਰੋਂਗ ਹੋਊਗਾ, ਆਪਾਂ ਆਪਣੇ ਗੋਲ ਈਜ਼ੀਲੀ ਅਚੀਵ ਕਰ ਪਾਵਾਂਗੇ ਤੇ ਨਾਲ ਦੀ ਨਾਲ ਜਿਹੜੀ ਨਕਾਰਾਤਮਕ ਊਰਜਾ ਹੁੰਦੀ ਹੈਗੀ ਉਹ ਤੋਂ ਬਚ ਪਾਵਾਂਗੇ ਤੇ ਸਾਡਾ ਜਿਹੜਾ ਮਨ ਹੈਗਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਹੋਣਾ ਚਾਹੀਦਾ। ਤੇ ਦੋਸਤੋ, ਮੈਂ ਹਾਂ Nav ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Nav videos. ਅਗਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਤੇ ਦੋਸਤੋ, ਅੱਜ ਕੱਲ੍ਹ ਹਰੇਕ ਕੋਈ ਬੰਦਾ ਆਪਣੀ ਲਾਈਫ ਦੇ ਵਿੱਚ ਕੋਈ ਨਾ ਕੋਈ ਸਟਰਗਲ ਕਰ ਰਿਹਾ ਹੁੰਦਾ ਹੈਗਾ, ਕੁਝ ਬਣਨੇ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਜਾਂ ਆਪਣੇ ਪਰਿਵਾਰਾਂ ਦੇ ਵਿੱਚ ਹੀ ਇਦਾਂ ਦਾ ਫਸਿਆ ਹੁੰਦਾ ਹੈਗਾ ਕਿ ਕਈ ਵਾਰ ਇਨਸਾਨ ਆਪਣੇ ਮਾਈਂਡ ਦੇ ਹੱਥੋਂ ਹੀ ਹਾਰ ਜਾਂਦਾ ਹੈਗਾ ਤੇ ਕਈ ਵਾਰੀ ਗਲਤ ਕਦਮ ਵੀ ਚੁੱਕ ਲੈਂਦਾ ਹੈਗਾ। ਤੇ ਆਪਣੇ ਮਾਈਂਡ ਨੂੰ ਆਪਾਂ ਕਿੱਦਾਂ ਸਟਰੋਂਗ ਕਰ ਸਕਦੇ ਹਾਂ? ਕੁਝ ਪ੍ਰੈਕਟਿਸ ਹੁੰਦੀ ਹੈਗੀ ਆ, ਉਹ ਕਰਕੇ ਆਪਾਂ ਆਪਣੇ ਮਨ ਦੇ ਉੱਤੇ ਕੰਟਰੋਲ ਪਾ ਸਕਦੇ ਹਾਂ, ਮਨ ਨੂੰ ਸਟਰੋਂਗ ਕਰ ਸਕਦੇ ਹਾਂ। ਮਨ ਸਟਰੋਂਗ ਹੋਊਗਾ ਤੇ ਆਪਾਂ ਲਾਈਫ ਦੇ ਵਿੱਚ ਅੱਗੇ ਵਧ ਸਕਦੇ ਹਾਂ, ਆਪਣੇ ਜਿਹੜੇ ਗੋਲ ਹੈਗੇ ਆ ਅਚੀਵ ਕਰ ਸਕਦੇ ਹਾਂ। ਨੰਬਰ ਇੱਕ ਜਿਹੜੀ ਚੀਜ਼ ਹੁੰਦੀ ਹੈਗੀ ਕਿ ਆਪਾਂ ਜਿਹੜਾ ਗ੍ਰੈਟੀਟਿਊਡ ਹੁੰਦਾ ਉਹਨੂੰ ਪ੍ਰੈਕਟਿਸ ਕਰਨਾ ਹੈਗਾ। ਇਹਦਾ ਕੀ ਮਤਲਬ ਹੁੰਦਾ ਕਿ ਆਪਾਂ ਸ਼ੁਕਰਾਨਾ ਕਰਨਾ ਹੈਗਾ। ਹਰੇਕ ਧਰਮ ਦੇ ਵਿੱਚ ਸ਼ੁਕਰਾਨਾ ਕਰਨ ਦੇ ਬਾਰੇ ਦੱਸਿਆ ਗਿਆ ਹੈਗਾ। ਸ਼ੁਕਰਾਨਾ ਕਰਨ ਦੇ ਨਾਲ ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈਗੀ ਆ, ਸਾਡਾ ਮਨ ਜਿਹੜਾ ਸਟਰੋਂਗ ਹੁੰਦਾ ਹੈਗਾ, ਜਿਹੜੀ ਨਕਾਰਾਤਮਕ ਊਰਜਾ ਹੁੰਦੀ ਹੈਗੀ ਆ ਉਹ ਸਾਡੇ ਤੋਂ ਦੂਰ ਹੋ ਜਾਂਦੀ ਆ। ਤੇ ਸ਼ੁਕਰਾਨਾ ਕਰਨ ਦੀ ਜਿਹੜੀ ਪ੍ਰੈਕਟਿਸ ਆ, ਸਾਨੂੰ ਹਰ ਰੋਜ਼ ਟਾਈਮ ਕੱਢ ਕੇ ਉਸ ਵਾਹਿਗੁਰੂ ਪਰਮਾਤਮਾ ਦਾ, ਅੱਲਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈਗਾ ਤੇ ਸਾਡੀ ਜ਼ਿੰਦਗੀ ਵਿੱਚ ਹੋਰ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੇ ਇਹਨੂੰ ਪ੍ਰੈਕਟਿਸ ਕਿੱਦਾਂ ਕਰਨਾ ਹੈਗਾ? ਤੁਸੀਂ ਪੰਜ ਮਿੰਟ ਕੱਢ ਕੇ ਇੱਕ ਡਾਇਰੀ ਲਗਾ ਲੈਣੀ ਹੈਗੀ ਆ ਤੇ ਡਾਇਰੀ ਦੇ ਉੱਤੇ ਕੋਈ ਵੀ ਜਿਹੜੀਆਂ ਗੱਲਾਂ ਤੁਹਾਨੂੰ ਆਪਣੀ ਲਾਈਫ ਬਾਰੇ ਚੰਗੀਆਂ ਲੱਗਦੀਆਂ ਉਹ ਲਿਖ ਕੇ ਤੇ ਸ਼ੁਕਰਾਨਾ ਤੁਸੀਂ ਨਾਲ ਲਿਖਣਾ ਹੈਗਾ ਵੀ ਬਹੁਤ ਬਹੁਤ thank you ਪਰਮਾਤਮਾ, thanks God, thanks Waheguru, ਧੰਨਵਾਦ ਪਰਮਾਤਮਾ ਦਾ। ਤੇ ਇਹ ਚੀਜ਼ ਤੁਸੀਂ ਆਪਣੀ ਰੂਟੀਨ ਦੇ ਵਿੱਚ ਅਪਣਾ ਲੈਣੀ ਹੈਗੀ ਆ ਤੇ ਇਹਦੇ ਨਾਲ ਜਿਹੜਾ ਸਾਡਾ ਮਾਈਂਡ ਹੈਗਾ ਸਟਰੋਂਗ ਹੋਣਾ ਸ਼ੁਰੂ। ਮਾਈਂਡ ਨੂੰ ਸਟਰੋਂਗ ਕਰਨ ਦੀ ਅਗਲੀ ਜਿਹੜੀ ਚੀਜ਼ ਹੁੰਦੀ ਹੈਗੀ ਆ ਕਿ ਆਪਣਾ ਜਿਹੜਾ ਮਾਈਂਡ ਹੈਗਾ, ਮਨ ਹੈਗਾ, ਉਹਨੂੰ ਗਰੋਥ ਵਾਲਾ ਫਾਰਮੂਲੇ ਤੇ ਰੱਖਣਾ ਹੈਗਾ। ਇਹ ਨਹੀਂ ਹੈਗਾ ਕਿ ਕੋਈ ਆਪਾਂ ਕੰਮ ਕਰਦੇ ਹਾਂ ਤੇ ਉਹ 'ਚ ਫੇਲ ਹੋ ਗਿਆ ਤੇ ਮਨ ਨੂੰ ਤੋੜ ਲੈਣਾ ਹੈਗਾ, ਪਿੱਛੇ ਨੂੰ ਮੁੜ ਜਾਣਾ ਹੈਗਾ। ਕਿਉਂਕਿ ਜਦੋਂ ਕੋਈ ਵੀ ਇਨਸਾਨ ਕਿਸੇ ਵੀ ਕੰਮ ਦੇ ਵਿੱਚ ਫੇਲ ਹੋ ਜਾਂਦਾ ਹੈਗਾ, ਉਹਨੂੰ ਇੱਕ ਮੌਕਾ ਮਿਲਦਾ ਹੁੰਦਾ ਨਵੀਆਂ ਚੀਜ਼ਾਂ ਸਿੱਖਣੇ ਦਾ, ਆਪਣੇ ਮਾਈਂਡ ਨੂੰ ਗਰੋ ਕਰਨ ਦਾ। ਜਦੋਂ ਬੰਦਾ ਹੋਰ ਦਿਮਾਗ ਚਲਾਉਂਦਾ ਹੈਗਾ, ਜਿੱਦਾਂ ਕਹੀਏ ਵੀ ਕਿਸੇ ਬੰਦੇ ਨੂੰ ਸਟ੍ਰੈਸ ਹੈਗੀ ਆ, ਸਟ੍ਰੈਸ ਦੇ ਵਿੱਚ ਬੰਦੇ ਦਾ ਜਿਹੜਾ ਦਿਮਾਗ ਹੈਗਾ ਹੋਰ ਵਧੀਆ ਤਰੀਕੇ ਨਾਲ ਚੱਲਣ ਲੱਗ ਪੈਂਦਾ, ਹੋਰ ਮੁਸ਼ਕਲਾਂ ਦਾ ਹੱਲ ਜਿਹੜਾ ਹੈਗਾ ਉਹਨੂੰ ਪਤਾ ਲੱਗਣ ਲੱਗ ਪੈਂਦਾ, ਲੱਭਣ ਲੱਗ ਪੈਂਦਾ। ਤੇ ਹਮੇਸ਼ਾ ਜਿਹੜਾ ਆਪਣਾ ਮਨ ਹੈਗਾ ਉਹ ਗਰੋਥ ਮਾਈਂਡਸੈਟ ਰੱਖਣਾ ਹੈ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਵਾਲਾ ਹੀ ਰੱਖਣਾ ਹੈ। ਨੰਬਰ ਤਿੰਨ ਤੇ ਜਿਹੜੀ ਚੀਜ਼ ਹੈਗੀ ਹੈ ਕਿ ਤੁਸੀਂ ਸਰੀਰਕ ਕਸਰਤ ਜ਼ਰੂਰ ਕਰੋ। ਇਹਦੇ ਨਾਲ ਇਕੱਲੀ ਬੋਡੀ ਦੇ ਨਹੀਂ ਪ੍ਰਭਾਵ ਪੈਂਦਾ ਹੈਗਾ, ਤੁਹਾਡਾ ਜਿਹੜਾ ਮਨ ਹੈਗਾ ਉਹ ਵੀ ਮਜ਼ਬੂਤ ਹੁੰਦਾ ਹੈਗਾ। ਕਿਉਂਕਿ ਜਦੋਂ ਆਪਾਂ ਜ਼ੋਰ ਲਗਾਉਂਦੇ ਹੈਗੇ ਆ, ਸਾਡੇ ਮਨ ਨੂੰ ਇੱਕ ਨਵੀਂ ਤਰ੍ਹਾਂ ਦੀ ਸਟ੍ਰੈਸ ਮਿਲਦੀ ਹੈਗੀ ਆ ਤੇ ਉਹ ਬਾਅਦ ਵਿੱਚ ਇੱਕ ਹੈਪੀ ਹਾਰਮੋਨਸ ਦੇ ਵਿੱਚ ਰਿਲੀਜ਼ ਹੋ ਜਾਂਦੀ ਹੈਗੀ ਆ। ਸਾਡਾ ਮਨ ਮਜ਼ਬੂਤ ਹੁੰਦਾ ਹੈਗਾ, ਅਸੀਂ ਕੋਈ ਵੀ ਫਿਜ਼ੀਕਲ ਜਾਂ ਮਾਨਸਿਕ ਤਣਾਅ ਤੋਂ ਦੂਰ ਹੁੰਦੇ ਹੈਗੇ ਆ। ਤੇ ਕਸਰਤ ਨੂੰ ਆਪਣੀ ਰੂਟੀਨ ਦੇ ਵਿੱਚ ਜ਼ਰੂਰ ਐਡ ਕਰੋ। ਤੁਸੀਂ ਰਨਿੰਗ ਕਰ ਸਕਦੇ ਆ, ਤੇਜ਼ ਵਾਕ ਕਰ ਸਕਦੇ ਆ, ਯੋਗਾ ਕਰ ਸਕਦੇ ਆ, ਜਿਮ ਵਰਕਆਊਟ ਕਰ ਸਕਦੇ ਆ, ਹੋਮ ਵਰਕਆਊਟ ਕਰ ਸਕਦੇ ਆ ਤੇ ਐਕਸਰਸਾਈਜ਼ ਕਰਨ ਦੇ ਨਾਲ ਵੀ ਜਿਹੜਾ ਮਨ ਹੈਗਾ ਮਜ਼ਬੂਤ ਹੁੰਦਾ। ਅਗਲੀ ਜਿਹੜੀ ਟੈਕਨੀਕ ਹੁੰਦੀ ਹੈਗੀ ਆ ਆਪਣੇ ਮਨ ਨੂੰ ਸਟਰੋਂਗ ਕਰਨ ਦੀ, ਉਹ ਹੁੰਦੀ ਹੈਗੀ ਹੈ ਕਿ ਸਟ੍ਰੈਸ ਨੂੰ ਮੈਨੇਜ ਕਰਨਾ। ਜਿਹੜਾ ਤਣਾਅ ਹੈਗਾ ਹਰੇਕ ਇਨਸਾਨ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ। ਕਿਸੇ ਨੂੰ ਕੰਮਕਾਰ ਦੀ ਸਟ੍ਰੈਸ ਹੈ, ਕਿਸੇ ਨੂੰ ਘਰੇਲੂ ਝਗੜਿਆਂ ਤੋਂ ਪਰੇਸ਼ਾਨੀ ਹੈਗੀ ਆ, ਕਿਸੇ ਨੂੰ ਆਪਣੇ ਬੱਚਿਆਂ ਤੋਂ, ਕਿਸੇ ਨੂੰ ਆਪਣੇ ਧੀਆਂ ਪੁੱਤਾਂ ਤੋਂ ਪਰੇਸ਼ਾਨੀ ਹੁੰਦੀ ਹੈਗੀ ਆ। ਤੇ ਤਣਾਅ ਨੂੰ ਮੈਨੇਜ ਕਰਨਾ ਅਗਰ ਤੁਸੀਂ ਸਿੱਖ ਲਿਆ ਤਾਂ ਤੁਸੀਂ ਆਪਣੀ ਮਨ ਨੂੰ ਵੀ ਸਟਰੋਂਗ ਕਰ ਪਾਓਗੇ, ਕਿਉਂਕਿ ਇੱਕ ਆਦਤ ਹੁੰਦੀ ਹੈਗੀ ਆ ਤਣਾਅ ਦੀ। ਅਗਰ ਤੁਸੀਂ ਉਹਨੂੰ ਟੈਕਲ ਕਰ ਗਏ ਤਾਂ ਤੁਸੀਂ ਵੱਡੀ ਤੋਂ ਵੱਡੀ ਪਰੇਸ਼ਾਨੀ ਦਾ ਸਾਹਮਣਾ ਵੀ ਬਹੁਤ ਹੀ ਆਸਾਨੀ ਨਾਲ ਕਰ ਪਾਓਗੇ। ਤੇ ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ ਤੁਸੀਂ ਯੋਗਾ ਕਰ ਸਕਦੇ ਆ, ਬਰੀਥਿੰਗ ਐਕਸਰਸਾਈਜ਼ਸ ਕਰ ਸਕਦੇ ਆ, ਤੁਸੀਂ ਮਿਊਜ਼ਿਕ ਸੁਣ ਸਕਦੇ ਆ। ਇਦਾਂ ਦੀਆਂ ਹੋਰ ਬਹੁਤ ਸਾਰੀਆਂ ਟੈਕਨੀਕਸ ਹੁੰਦੀਆਂ ਜਿਹੜੀਆਂ ਤੁਹਾਡੇ ਤਣਾਅ ਨੂੰ ਮੈਨੇਜ ਕਰਨ ਦੇ ਵਿੱਚ ਕੰਮ ਆਉਂਦੀਆਂ। ਨੰਬਰ ਪੰਜ ਤੇ ਜਿਹੜੀ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਜਿਹੜੇ ਟਾਰਗੇਟ ਹੈਗੇ ਉਹ ਨਿਸ਼ਚਿਤ ਰੱਖਣੇ ਹੈਗੇ ਆ, ਭਟਕਣਾ ਨਹੀਂ ਹੈਗਾ। ਕੋਈ ਵੀ ਤੁਸੀਂ ਚੀਜ਼ ਜ਼ਿੰਦਗੀ ਵਿੱਚ ਕਰਨੀ ਹੈਗੀ ਆ, ਉਹਨੂੰ ਛੋਟੇ-ਛੋਟੇ ਸਟੈਪ ਦੇ ਵਿੱਚ ਹਾਸਿਲ ਕਰੋ। ਤੇ ਇਹ ਨਹੀਂ ਹੈਗਾ ਵੀ ਆਪਾਂ ਦੋ ਚਾਰ ਮਹੀਨੇ ਲਾ ਕੇ ਸਾਡਾ ਟਾਰਗੇਟ ਹੈਗਾ ਹੋਰ ਬਣ ਗਿਆ। ਜਿੱਦਾਂ ਕਿ ਐਜ਼ ਐਗਜ਼ਾਮਪਲ ਕਿਸੇ ਬੰਦੇ ਨੇ ਡਾਕਟਰ ਬਣਨਾ ਹੈਗਾ ਤੇ ਉਹਦੀ ਪੜ੍ਹਾਈ ਕਰਨ ਵਾਸਤੇ ਬੰਦੇ ਨੂੰ ਬਹੁਤ ਹੀ ਜ਼ਿਆਦਾ ਮਿਹਨਤ, ਬਹੁਤ ਹੀ ਸਾਲ ਲਾਉਣੇ ਪੈਂਦੇ ਹੈਗੇ, ਫਿਰ ਜਾ ਕੇ ਡਾਕਟਰ ਬਣਦਾ ਹੈਗਾ। ਇਹ ਨਹੀਂ ਹੈਗਾ ਵੀ ਆਪਾਂ ਪਲੱਸ ਟੂ ਤੱਕ ਮੈਡੀਕਲ ਕਰ ਲਿਆ ਤੇ ਸਾਡਾ ਬਾਅਦ ਵਿੱਚ ਟਾਰਗੇਟ ਹੀ ਚੇਂਜ ਹੋ ਗਿਆ, ਅਸੀਂ ਇੱਕ ਦੋ ਵਾਰੀ ਪ੍ਰੈਕਟਿਸ ਕਰਕੇ ਉੱਤੋਂ ਭਟਕ ਗਏ ਆਪਣੇ ਟੀਚੇ ਤੋਂ, ਫਿਰ ਇਦਾਂ ਨਹੀਂ ਕਰਨਾ ਚਾਹੀਦਾ ਹੈਗਾ। ਇਹਦੇ ਨਾਲ ਬੰਦੇ ਦੀ ਇੱਕ ਰੂਟੀਨ ਬਣ ਜਾਂਦੀ ਹੈਗੀ ਆ ਤੇ ਬੰਦੇ ਦਾ ਜਿਹੜਾ ਮਨ ਹੈਗਾ ਸਟਰੋਂਗ ਹੁੰਦਾ ਹੈਗਾ, ਉਹਨੂੰ ਖੁਸ਼ੀ ਵੀ ਮਿਲਦੀ ਹੈਗੀ ਆ, ਚਾਹੇ ਟਾਈਮ ਜ਼ਿਆਦਾ ਲੱਗ ਜਾਵੇ ਆਪਣੇ ਲਕਸ਼ ਨੂੰ ਹਾਸਲ ਕਰਨ ਦੇ ਵਿੱਚ, ਬਟ ਜਦੋਂ ਉਹ ਹਾਸਲ ਕਰ ਲੈਂਦਾ ਤੇ ਉਹਨੂੰ ਇੱਕ ਖੁਸ਼ੀ ਵੀ ਮਿਲਦੀ ਹੈਗੀ ਆ। ਅਗਲੀ ਜਿਹੜੀ ਆਦਤ ਹੁੰਦੀ ਹੈਗੀ ਮਨ ਨੂੰ ਸਟਰੋਂਗ ਕਰਨ ਵਾਸਤੇ, ਉਹ ਹੁੰਦੀ ਹੈਗੀ ਇਮੋਸ਼ਨਲ ਇੰਟੈਲੀਜੈਂਸ। ਇਹਦਾ ਮਤਲਬ ਕੀ ਹੁੰਦਾ ਹੈਗਾ ਵੀ ਤੁਸੀਂ ਜ਼ਿਆਦਾ ਖੁਸ਼ੀ ਵਿੱਚ ਐਵੇਂ ਜ਼ਿਆਦਾ ਖੁਸ਼ ਨਹੀਂ ਹੋ ਜਾਣਾ, ਜਾਂ ਕੋਈ ਉਦਾਸੀ ਵਾਲੀ ਗੱਲ ਹੈਗੀ ਉਹ ਜ਼ਿਆਦਾ ਉਦਾਸ ਨਹੀਂ ਹੋ ਜਾਣਾ ਹੈਗਾ। ਇਮੋਸ਼ਨਲੀ ਆਪਣੇ ਆਪ ਨੂੰ ਸਟਰੋਂਗ ਕਰਨਾ ਹੈਗਾ, ਇਹ ਵੀ ਤੁਹਾਡੇ ਮਨ ਨੂੰ ਸਟਰੋਂਗ ਕਰਨ ਦੇ ਵਿੱਚ ਹੈਲਪ ਕਰਦੀ ਹੈਗੀ ਆ। ਐਜ਼ ਐਗਜ਼ਾਮਪਲ ਕੋਈ ਬੱਚਾ ਜਿਹਦਾ ਪੇਪਰਾਂ ਦੇ ਵਿੱਚੋਂ ਫੇਲ ਹੋ ਗਿਆ, ਹੁਣ ਇੰਨਾ ਸੈਡ ਹੀ ਨਹੀਂ ਹੋ ਜਾਣਾ ਹੈਗਾ ਕਿ ਬੰਦੇ ਨੂੰ ਗਾਹਾਂ ਪੜ੍ਹਨ ਦੇ ਦਿਲ ਹੀ ਨਹੀਂ ਕਰੇ, ਜਾਂ ਫਿਰ ਕੋਈ ਇਦਾਂ ਦੇ ਬੱਚੇ ਵੀ ਹੁੰਦੇ ਆ ਜਿਹੜੇ ਸੁਸਾਈਡ ਵੀ ਕਰ ਲੈਂਦੇ ਹੈਗੇ ਆ। ਤੇ ਨਾ ਹੀ ਤੁਸੀਂ ਆਪਣੇ ਤੇ ਨਾ ਹੀ ਆਪਣੇ ਬੱਚਿਆਂ ਤੇ ਇਦਾਂ ਦੀ ਆਦਤ ਪਾਉਣੀ ਹੈਗੀ ਕਿ ਬੰਦਾ ਇਮੋਸ਼ਨਲੀ ਇੰਨਾ ਵੀਕ ਹੋ ਜਾਵੇ। ਦੋਸਤੋ, ਜਿਹੜੀ ਅਗਲੀ ਟਿਪ ਹੈਗੀ ਆ ਕਿ ਆਪਣੇ ਆਪ ਨੂੰ ਸਕਾਰਾਤਮਕ ਲੋਕਾਂ ਦੇ ਘੇਰੇ ਵਿੱਚ ਰੱਖਣਾ ਹੈਗਾ। ਤੁਹਾਡਾ ਜਿਹੜਾ ਫਰੈਂਡ ਸਰਕਲ ਆ ਪੋਜ਼ਿਟਿਵ ਲੋਕਾਂ ਦਾ ਹੋਣਾ ਚਾਹੀਦਾ ਹੈਗਾ। ਇਹ ਨਹੀਂ ਹੈਗਾ ਤੁਸੀਂ ਨਕਾਰਾਤਮਕ ਨੈਗੇਟਿਵ ਲੋਕਾਂ ਦੇ ਸਰਕਲ ਦੇ ਵਿੱਚ ਹੈਗੇ ਆ, ਉਹਨੇ ਤੁਹਾਡੀਆਂ ਲੱਤਾਂ ਵੀ ਖਿੱਚੀ ਜਾਣੀਆਂ ਹੈਗੀਆਂ, ਤੁਹਾਡੇ ਕਿਸੇ ਵੀ ਕਾਮਯਾਬੀ ਕਰਕੇ ਉਹਨੇ ਖੁਸ਼ ਵੀ ਨਹੀਂ ਹੋਣਾ ਹੈਗਾ ਤੇ ਤੁਹਾਨੂੰ ਉਹਨੇ ਮੈਂਟਲੀ ਡਿਸਟਰਬ ਕਰੀ ਜਾਣਾ ਹੈਗਾ, ਮੈਂਟਲੀ ਟੌਰਚਰ ਕਰੀ ਜਾਣਾ ਹੈਗਾ। ਇਸ ਕਰਕੇ ਇਦਾਂ ਦੇ ਲੋਕਾਂ ਨਾਲ ਤੁਸੀਂ ਸੰਪਰਕ ਬਣਾਓ, ਇਦਾਂ ਦੀਆਂ ਕਿਤਾਬਾਂ ਪੜ੍ਹੋ, ਇਦਾਂ ਦੇ ਤੁਸੀਂ YouTube channel follow ਕਰੋ ਜਾਂ ਵੀਡੀਓਜ਼ ਦੇਖੋ ਜਿਹੜੇ ਤੁਹਾਨੂੰ ਪੋਜ਼ਿਟਿਵਲੀ ਇਨਫਲੂਐਂਸ ਕਰਦੇ ਹੈਗੇ ਆ, ਤੁਹਾਨੂੰ ਜ਼ਿੰਦਗੀ ਵਿੱਚ ਉਤਸ਼ਾਹ ਮਿਲਦਾ ਹੈਗਾ। ਇਸ ਦੇ ਨਾਲ ਜਿਹੜਾ ਤੁਹਾਡਾ ਮਾਈਂਡ ਹੈਗਾ ਉਹ ਸਟਰੋਂਗ ਹੁੰਦਾ ਹੈਗਾ। ਤੇ ਦੋਸਤੋ, ਇਹ ਸੀ ਸੱਤ ਤਰੀਕੇ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣੇ ਮਨ ਨੂੰ ਸਟਰੋਂਗ ਕਰ ਸਕਦੇ ਆ। ਤੁਸੀਂ ਹਮੇਸ਼ਾ ਹੀ ਨਵੀਆਂ-ਨਵੀਆਂ ਚੀਜ਼ਾਂ ਸਿੱਖਣੀਆਂ ਹੈਗੀਆਂ, ਨਵੀਆਂ-ਨਵੀਆਂ ਚੀਜ਼ਾਂ ਦੇਖਣੀਆਂ ਹੈਗੀਆਂ, ਜਿਹੜੀ ਬਾਇਓਗ੍ਰਾਫੀ ਸੁਣਨੀਆਂ ਹੈਗੀਆਂ, ਜਿਹੜੇ ਲੋਕ ਬਹੁਤ ਹੀ ਮਹਾਨ ਹੋਏ ਹੈਗੀਆਂ ਉਹ ਪੜ੍ਹਨੀ, ਉਹਨਾਂ ਦੇ ਨਾਲ ਵੀ ਜਿਹੜਾ ਮਾਈਂਡ ਹੈਗਾ ਪੋਜ਼ਿਟਿਵ ਹੁੰਦਾ, ਮਾਈਂਡ ਸਟਰੋਂਗ ਹੁੰਦਾ। ਤੇ ਹੋਪ ਦੋਸਤੋ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, please like, share and comment ਜ਼ਰੂਰ ਕਰਿਓ। ਮੇਰਾ ਚੈਨਲ ਜਾਂ ਫੇਸਬੁੱਕ ਪੇਜ ਵੀ ਫੋਲੋ ਕਰ ਲਿਓ। ਧੰਨਵਾਦ।